Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਆਪਾਂ ਸਵੇਰ ਦੇ ਵੱਜ ਚੁੱਕੇ ਸਾਢੇ ਪੰਜ ਤੇ ਆਪਾਂ ਇਸ ਵਕਤ ਖੜੇ ਹਾਂ ਬਰਨਾਲਾ ਮੰਡੀ ਦੇ ਵਿੱਚ। ਤੇ ਚਲੋ ਅੱਜ ਆਪਾਂ ਸਬਜ਼ੀਆਂ ਤੇ ਫਲਾਂ ਦੇ ਰੇਟ ਤੇ ਪਿਆਜ਼ ਆਲੂਆਂ ਦਾ ਰੇਟ ਦਿਖਾਉਂਦੇ ਹਾਂ ਤੁਹਾਨੂੰ ਅੱਜ ਹੋਲਸੇਲ ਦਾ ਰੇਟ ਕੀ ਰਿਹਾ ਜੀ ਅੱਜ ਦਾ। ਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ। ਚਲੋ ਹੋਲਸੇਲ ਦਾ ਰੇਟ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਉਹਨਾਂ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਤੋਰੀ ਦਾ ਅੱਜ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਭਾਅ ਜੀ ਕਿਲੋ ਦਾ ਇਹ, ਠੀਕ ਹੈ ਜੀ। ਕਿਲੋ ਦਾ ਵੀ ਨਹੀਂ ਹੈਗਾ ਇਹ, ਇਕੱਠਾ ਗ੍ਰੇਡ ਲੈਣਾ ਜੇ ਕਿਸੇ ਨੇ ਲੈਣਾ ਪੈਣਾ ਤਾਂ ਗ੍ਰੇਡ ਲੈਣਾ ਪਊ। ਘੱਟੋ ਘੱਟ ਪੰਦਰਾਂ ਸੋਲਾਂ ਕਿਲੋ ਗ੍ਰੇਡ ਦੇ ਵਿੱਚ ਹੁੰਦੀ ਹੈ ਜੀ ਇਹ। ਹੋਲਸੇਲ ਦਾ ਰੇਟ ਆ ਬਾਈ, ਤੁਸੀਂ ਤੰਗ ਨਾ ਕਰਿਆ ਕਰੋ। ਬਾਈ ਜਿਹੜੇ ਗ੍ਰੇਡ ਲੈ ਕੇ ਜਾਂਦੇ ਆ, ਇਕੱਠਾ ਲੈ ਕੇ ਜਾਂਦੇ ਆ, ਵਿੱਚੋਂ ਕਿਲੋ ਦੋ ਕਿਲੋ ਖਰਾਬ ਵੀ ਨਿਕਲ ਜਾਂਦੀ ਆ, ਠੀਕ ਆ। ਉਹਨਾਂ ਨੇ ਆਪਦੀ ਮਿਹਨਤ ਵੀ ਲੈਣੀ ਆ, ਥੋੜੀ ਕੋਣੀ ਮਿਹਨਤ ਦਿਆ ਕਰੋ ਬਾਈ ਜੀ ਉਹਨਾਂ ਨੂੰ, ਠੀਕ ਆ, ਕਿਉਂਕਿ ਇਕੱਠਾ ਮਾਲ ਲੈ ਕੇ ਜਾਂਦੇ ਆ ਉਹ ਖਰੀਦ ਕੇ। ਤੇ ਭਿੰਡੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਭਾਅ ਭਿੰਡੀ ਦਾ ਜੀ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਇਹ, ਠੀਕ ਹੈ ਜੀ। ਇਕੱਠਾ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ ਇਹ। ਘੱਟੋ ਘੱਟ ਇਹ ਵੀ ਪੰਦਰਾਂ ਸੋਲਾਂ ਕਿਲੋ ਹੁੰਦੀ ਆ ਭਿੰਡੀ ਇਹਦੇ ਵਿੱਚ ਗ੍ਰੇਡ ਦੇ ਵਿੱਚ। ਹਾਂਜੀ ਦੋਸਤੋ, ਆਪਣੀ ਲੋਕਲ ਗੋਭੀ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਗੋਭੀ ਦਾ ਜੀ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਇਕੱਠਾ ਲਿਫਾਫਾ ਲੈਣਾ ਪੈਣਾ ਇਹਦਾ, ਠੀਕ ਹੈ ਜੀ। ਪੂਰੀ ਵਧੀਆ ਗੋਭੀ ਆ ਇਹ, ਆਪਣੀ ਲੋਕਲ ਗੋਭੀ ਆ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਚਾਰ ਤੋਂ ਲੈ ਤਿੰਨ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਭਾਅ ਪੇਠੇ ਦਾ ਜੀ ਇਹ, ਕਾਊਂਟਲ ਦਾ ਭਾਅ ਜੀ ਪੇਠੇ ਦਾ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਤਾਂ ਇਕੱਠਾ ਲੈਣਾ ਪੈਣਾ ਇਹਦਾ, ਠੀਕ ਹੈ ਜੀ। ਹਾਂਜੀ ਦੋਸਤੋ, ਗੁਵਾਰੇ ਦਾ ਭਾਅ ਹੈਗਾ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਗੁਵਾਰੇ ਦਾ ਭਾਅ ਜੀ ਇਹਦਾ। ਤੇ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ, ਕਿਸੇ 'ਚ ਥੋੜਾ ਜਿਹਾ ਮੋਟਾ ਹੁੰਦਾ, ਕਿਸੇ 'ਚ ਬਰੀਕ ਹੁੰਦਾ ਵਧੀਆ, ਠੀਕ ਹੈ ਜੀ। ਇਹਦਾ ਹੋਲਸੇਲ ਦਾ ਰੇਟ ਆ ਤੇ ਜੇ ਕਿਸੇ ਨੇ ਲੈਣਾ ਤਾਂ ਪੰਜ ਕਿਲੋ ਇਹ ਬਨਸੇਰੀ ਲੈਣੀ ਪੈਂਦੀ ਆ, ਠੀਕ ਹੈ ਨਾ ਜੀ। ਯਾਰ ਤੁਸੀਂ ਇੱਕ ਨਾ ਬਾਈ ਹੋਰਾਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ। ਬਾਈ ਹੋਰੀ ਇਕੱਠਾ ਮਾਲ ਲੈ ਕੇ ਜਾਂਦੇ ਆ, ਉਹਦੇ ਵਿੱਚੋਂ ਕਿਲੋ ਦੋ ਕਿਲੋ ਖਰਾਬ ਵੀ ਨਿਕਲ ਜਾਂਦਾ, ਠੀਕ ਹੈ ਜੀ। ਵੇਚਣ ਵਾਲੇ ਬਾਈ ਨੂੰ ਮਿਹਨਤ ਦਿਆ ਕਰੋ ਜਿਹੜੀ ਮਿਹਨਤ ਨਿਕਲਦੀ ਆ ਉਹਨਾਂ ਦੀ, ਠੀਕ ਹੈ। ਤੁਸੀਂ ਨੇ ਤਾਂ ਲੈਣੀ ਹੁੰਦੀ ਆ, ਕਿਸੇ ਨੇ ਪਾਈਆ ਲੈਣੀ ਹੁੰਦੀ ਆ, ਕਿਸੇ ਨੇ ਅੱਧਾ ਕਿਲੋ ਲੈਣੀ ਹੁੰਦੀ ਆ, ਠੀਕ ਹੈ ਜੀ। ਉਹ ਵਿਚਾਰੇ ਸਾਰਾ ਦਿਨ ਧੁੱਪ 'ਚ ਮਿਹਨਤ ਵੀ ਕਰਦੇ ਆ, ਫਿਰ ਤੜਕੇ ਸਵੇਰੇ ਉੱਠ ਕੇ ਲੈਣ ਵੀ ਆਉਂਦੇ ਆ ਜੀ, ਠੀਕ ਆ। ਬਾਈ ਹੋਰਾਂ ਨੂੰ ਮਿਹਨਤ ਦਾ ਦਿਆ ਕਰੋ, ਮਿਹਨਤ ਜਿਹੜੀ ਬਾਈ ਹੋਰਾਂ ਦੀ ਬਣਦੀ ਆ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਅੱਜ ਦਾ ਵੀਹ ਰੁਪਏ ਕਿਲੋ ਦਾ ਭਾਅ ਜੀ ਬੈਂਗਣੀ ਦਾ। ਜੇ ਕਿਸੇ ਨੇ ਲੈਣੀ ਆ ਹੋਲਸੇਲ ਦਾ ਘੱਟੋ ਘੱਟ ਪੰਸੇਰੀ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਇਕੱਠੀ ਲੈਣੀ ਪੈਣੀ ਆ ਕਿਸੇ ਨੇ ਵੀ ਲੈਣੀ ਆ, ਹੋਲਸੇਲ ਦਾ ਰੇਟ ਆ ਜੀ ਇਹਦਾ। ਹਾਂਜੀ ਦੋਸਤੋ, ਦਾਣੇ ਵਾਲੀ ਚੌਲੇ ਦਾ ਭਾਅ ਹੈਗਾ ਜੀ ਦੋ ਸੌ ਰੁਪਏ ਨੂੰ ਪਨਸੇਰੀ ਦਾ ਭਾਅ ਦਾਣੇ ਵਾਲੀ ਚੌਲੇ ਦਾ ਜੀ। ਹੋਲਸੇਲ ਦਾ ਰੇਟ ਆ ਇਹ ਜੀ, ਕੋਈ ਰਿਟੇਲ ਦਾ ਰੇਟ ਨਹੀਂ ਹੈਗਾ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਤਾਂ ਇਕੱਠਾ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ ਜੀ ਇਹ।
ਹਾਂਜੀ ਦੋਸਤੋ, ਆਪਾਂ ਗਵਾਰੇ ਬਾਰੇ ਵੀ ਇਹਦੇ ਬਾਰੇ ਗੱਲ ਕਰਦੇ ਆ, ਕਰੇਲਿਆਂ ਬਾਰੇ ਵੀ। ਅੱਜ ਦਾ ਕਰੇਲੇ ਦਾ ਕੀ ਭਾਅ ਰਿਹਾ ਜੀ ਅੱਜ ਦਾ? ਠੀਕ ਹੈ ਜੀ, ਬਾਈ ਨਾਲ ਕਰਦੇ ਆ ਗੱਲਬਾਤ। ਬਾਈ, ਕਰੇਲੇ ਦਾ ਕੀ ਭਾਅ ਚੱਲੀ ਜਾਂਦਾ ਅੱਜ?
ਸਾਢੇ ਚਾਰ ਸੌ ਦਾ ਪੰਜ ਕਿਲੋ ਬਈ।
ਹਾਂਜੀ ਦੋਸਤੋ, ਸਾਢੇ ਸਾਢੇ ਚਾਰ ਸੌ ਦਾ ਪੰਜ ਕਿਲੋ ਆ, ਹੋਲਸੇਲ ਦਾ ਰੇਟ ਆ ਇਹ। ਠੀਕ ਹੈ ਜੀ, ਤੇ ਜੇ ਕਿਸੇ ਨੇ ਲੈਣਾ ਘੱਟੋ ਘੱਟ ਪੰਜ ਕਿਲੋ ਲੈਣਾ ਪਊਗਾ। ਜੇ ਕਿਲੋ ਕਿਲੋ ਵਾਲਾ ਕੀ ਰੇਟ ਪਾ ਦਿੰਦੇ ਫਿਰ ਤੁਸੀਂ? ਕਿਲੋ ਦਾ ਭਾਅ ਸੌ ਰੁਪਈਆ ਜੀ, ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਇਹ ਬਾਈ ਦਾ। ਠੀਕ ਹੈ ਜੀ। ਤੇ ਬਾਈ ਇੱਕ ਨਾ ਆ ਬਾਈ ਬੈਠੇ ਨੇ, ਪਿੰਡੋਂ ਆਉਂਦੇ ਆ ਬਾਈ ਇਹ ਸਬਜ਼ੀ ਲੈਣਾ। ਸਵੇਰੇ ਕਿੰਨੇ ਵਜੇ ਆ ਜਾਂਦੇ ਬਾਈ?
ਅਸੀਂ ਆ ਜਾਣੇ ਪੌਣੇ ਪੰਜ ਵਜੇ।
ਪੌਣੇ ਪੰਜ ਵਜੇ ਬਾਈ ਹੋਰੀ ਆ ਜਾਂਦੇ ਨੇ ਮੰਡੀ ਦੇ ਵਿੱਚ। ਦੇਖ ਲਓ ਜੀ, ਹਜੇ ਤੁਸੀਂ ਸੁੱਤੇ ਪਏ ਹੋਵੋਗੇ। ਠੀਕ ਆ, ਬਾਈ ਹੋਰੀ ਸਬਜ਼ੀ ਲੈਣ ਆਉਂਦੇ ਆ। ਤੁਸੀਂ ਇਹਨਾਂ ਦੀ ਮਿਹਨਤ ਦਾ ਫਲ ਦਿਆ ਕਰੋ, ਤੁਹਾਡੇ ਵਾਸਤੇ ਇਹ ਵਧੀਆ ਤਾਜ਼ੀ ਸਬਜ਼ੀ ਲੈ ਕੇ ਜਾਂਦੇ ਆ ਉਰੋਂ। ਠੀਕ ਆ, ਇਹ ਐ ਨਹੀਂ ਹੈਗਾ ਵੀ ਕਿਲੋ ਲੈ ਕੇ ਜਾਂਦੇ ਆ, ਇਕੱਠਾ ਮਾਲ ਲੈ ਕੇ ਜਾਂਦਾ, ਹੋਲਸੇਲ ਦਾ ਰੇਟ ਲੈ ਕੇ ਜਾਂਦੇ ਆ ਬਾਈ ਹੋਰੀ। ਠੀਕ ਆ, ਬਾਈ ਹੋਰਾਂ ਨੂੰ ਮਿਹਨਤ ਦਾ ਫਲ ਦਿਆ ਕਰੋ ਵੀ ਜਿਹੜਾ ਇਹਨਾਂ ਦਾ ਬਣਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹਦਾ। ਠੀਕ ਹੈ ਜੀ,
ਯਾਰ ਦੇਖੀ।
ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਹਾਂਜੀ ਦੋਸਤੋ, ਔਲਿਆਂ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਹੋਲਸੇਲ ਦਾ ਰੇਟ ਆ ਜੀ, ਕਿਸੇ ਨੇ ਲੈਣਾ ਜੀ ਇਹ। ਠੀਕ ਹੈ ਜੀ, ਔਲਿਆਂ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਇਹ ਇਕੱਠਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਘੱਟੋ ਘੱਟ ਚਾਲੀ ਪੰਜਾਹ ਕਿਲੋ ਹੁੰਦਾ ਜੀ ਇਹਦੇ ਵਿੱਚ ਡੱਬੇ ਬੰਦ ਦੇ ਵਿੱਚ। ਠੀਕ ਹੈ ਜੀ, ਇਕੱਠਾ ਲੈਣਾ ਪੈਂਦਾ ਇਹ ਜੇ ਲੈਣਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਡੱਬੇ ਬੰਦ ਦਾ ਜੀ ਇਹ ਇੱਕ ਸੌ ਦਸ ਰੁਪਏ ਲਸਣ ਦਾ ਭਾਅ ਜੀ ਇਹਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ, ਇਕੱਠਾ ਡੱਬਾ ਬੰਦ ਲੈਣਾ ਪੈਂਦਾ ਜੀ ਡਿੱਲ ਲੈਣਾ ਜੀ ਕਿਸੇ ਨੇ ਇਹ। ਠੀਕ ਹੈ ਜੀ, ਸਾਰੇ ਡੱਬੇ ਬੰਦ ਲੈਣਾ ਪਊ ਜੇ ਕਿਸੇ ਨੇ ਲੈਣਾ। ਇਹ ਹੋਲਸੇਲ ਦਾ ਰੇਟ ਆ ਜੀ ਲਸਣ ਦਾ, ਇੱਕ ਸੌ ਦਸ ਰੁਪਏ ਨੂੰ ਸਾਰਾ ਡੱਬਾ ਲੈਣਾ ਪੈਣਾ ਬੰਦ ਜੀ। ਹਾਂਜੀ ਦੋਸਤੋ, ਜੇ ਕਿਸੇ ਨੇ ਪਹਾੜੀ ਵਾਲਾ ਲਸਣ ਲੈਣਾ ਜੀ, ਇਹਦਾ ਲਸਣ ਦਾ ਭਾਅ ਹੈਗਾ ਜੀ ਸੌ ਰੁਪਏ ਭਾਅ ਜੀ ਗੱਟੇ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹਦਾ, ਇਕੱਠਾ ਗੱਟਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ ਇਹ।
ਕੋਈ ਨਾ ਵੀਰੇ, ਲੈ ਚਲੋ।
ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਪੰਤਾਲੀ ਰੁਪਏ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ, ਇਕੱਠੀ ਬੋਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਅਰਬੀ ਦਾ ਜੀ ਇਹ। ਠੀਕ ਹੈ ਜੀ, ਕੋਈ ਕਿਲੋ ਦਾ ਨਹੀਂ ਹੈਗਾ ਭਾਅ ਇਹ, ਘੱਟੋ ਘੱਟ ਬੋਰੀ ਦਾ ਭਾਅ ਜੀ ਪੂਰੀ ਦਾ। ਇਹ ਕਾਊਂਟਰਾਂ ਦੇ ਭਾਅ ਦੇ ਵਿੱਚ ਆਉਂਦੀ ਹੈ ਜੀ ਇਹ। ਠੀਕ ਹੈ ਜੀ, ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਇਹਦਾ। ਤੇ ਅਦਰਕ ਦਾ ਭਾਅ ਹੈਗਾ ਜੀ ਪਚਵੰਜਾ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਅਦਰਕ ਦਾ ਭਾਅ ਜੀ। ਪੂਰਾ ਵਧੀਆ ਗੰਢੀ ਹੈ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਇਹ ਵੀ, ਇਕੱਠਾ ਹੀ ਗੱਟਾ ਲੈਣਾ ਪੈਣਾ ਜੀ ਪੂਰਾ ਇਹ ਬੰਦ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ।
ਜੀ ਦੋਸਤੋ, ਆਹ ਮਿਰਚ ਦਾ ਭਾਅ ਹੈਗਾ ਤੀਹ ਰੁਪਏ ਕਿਲੋ ਦਾ ਭਾਅ ਮਿਰਚ ਦਾ। ਜੇ ਕਿਸੇ ਨੇ ਲੈਣੀ ਆ, ਇਕੱਠੀ ਲੈਣੀ ਪੈਂਦੀ ਆ, ਕੁਇੰਟਲ ਦਾ ਭਾਅ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਤੀਹ ਰੁਪਏ ਦਾ ਭਾਅ ਜੀ ਇਹਦਾ ਕੁਇੰਟਲ ਦਾ। ਤੇ ਇਹਦਾ ਹੋਲਸੇਲ ਦਾ ਰੇਟ ਹੈਗਾ ਵੀਹ ਰੁਪਏ ਕਿਲੋ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ। ਕੁਇੰਟਲ ਦਾ ਭਾਅ ਜੀ ਇਹ ਵੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੁੰਦਾ ਕੁਇੰਟਲਾਂ ਦਾ। ਠੀਕ ਹੈ ਜੀ, ਇਹ ਕਿਲੋ ਦਾ ਭਾਅ ਨਹੀਂ ਹੈਗਾ। ਠੀਕ ਹੈ ਜੀ। ਤੇ ਆਹ ਮਿਰਚ ਦਾ ਭਾਅ ਹੈਗਾ ਜੀ ਚਾਲੀ ਰੁਪਏ ਕੁਇੰਟਲ ਦਾ ਭਾਅ ਜੀ। ਠੀਕ ਹੈ ਜੀ, ਚਾਰ ਸੌ ਨੂੰ ਕੁਇੰਟਲ ਦਾ ਭਾਅ ਮਿਲਦਾ ਜੀ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ, ਹਰੀ ਮਿਰਚ ਦਾ ਅੱਜ ਦਾ ਭਾਅ, ਬਰਨਾਲਾ ਮੰਡੀ ਦਾ ਭਾਅ ਮਿਰਚ ਦਾ ਜੀ ਇਹ। ਠੀਕ ਹੈ ਜੀ। ਆ ਬਾਈ ਲੈ ਕੇ ਆਏ ਨੇ, ਹੋਲਸੇਲ ਦੇ ਰੇਟ ਦੱਸਿਆ ਬਾਈ ਨੇ ਵੀ ਹੋਲਸੇਲ ਦਾ ਰੇਟ ਆ ਇਹ, ਜਮਾ ਨਿਊਜ਼ਲੀ ਰੇਟ ਦੱਸਿਆ ਬਾਈ ਨੇ, ਕੁਇੰਟਲ ਦਾ ਭਾਅ ਇਹ। ਉਹ ਚਾਰੀ ਅੰਬ ਦਾ ਭਾਅ ਹੈਗਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਚਾਰੀ ਅੰਬ ਦਾ। ਪੂਰਾ ਵਧੀਆ ਕੁਆਲਿਟੀ ਦਾ ਅੰਬ ਆ, ਪੂਰਾ ਮੋਟਾ ਵਧੀਆ ਜੀ। ਠੀਕ ਹੈ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਬਰਨਾਲਾ ਮੰਡੀ ਦਾ ਜੀ, ਪੰਦਰਾਂ ਰੁਪਏ ਕਿਲੋ ਦਾ ਭਾਅ ਚਾਰੀ ਅੰਬ ਦਾ ਜੀ। ਠੀਕ ਹੈ ਜੀ। ਤੋ ਚਲੋ ਆਪਾਂ ਹੈਰੀ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਅੱਜ ਸਬਜ਼ੀ ਦਾ ਕੀ ਭਾਅ ਹੈ ਤੇ ਗੱਲਬਾਤ ਕਰਦੇ ਆ ਜਾ ਕੇ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਕੀ ਰੇਟ ਰਿਹਾ ਜੀ। ਆਪਾਂ ਬਾਈ ਹੈਰੀ ਨਾਲ ਕਰਦੇ ਆ ਗੱਲਬਾਤ, ਅੱਜ ਕੀ ਰਿਹਾ ਭਾਅ ਸਬਜ਼ੀ ਦਾ ਜੀ। ਚਲੋ ਆਪਾਂ ਗੱਲਬਾਤ ਕਰੀਏ।
ਉਹ ਤੋਰੀ ਫੜਾ ਕੇ।
ਹੋਰ ਕਿਵੇਂ ਹੈਰੀ ਬਾਈ, ਠੀਕ ਆ? ਵਧੀਆ ਜਮਾ। ਅੱਜ ਸਬਜ਼ੀ ਦਾ ਰੇਟ ਵਧੀਆ ਅੱਜ ਆਪਣੀ ਦਾ?
ਹਾਂ, ਵਧੀਆ ਬਾਈ।
ਵਧੀਆ। ਚਲੋ ਪੁੱਛੀਏ ਵੀ ਅੱਜ ਕੀ ਭਾਅ ਰਿਹਾ ਕੱਦੂ ਦਾ ਆਪਣੇ ਦਾ।
ਪੁੱਛ ਲਈ ਕਿਵੇਂ ਤੋਰੀ ਵਾਲੇ, ਕੱਦੂ ਵਾਲੇ, ਤੋਰੀ ਵਾਲੇ, ਕੱਦੂ ਵਾਲੇ।
ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ ਜੀ। ਹਾਂਜੀ ਬਾਈ ਜੀ, ਅੱਜ ਕੱਦੂ ਦਾ ਕੀ ਭਾਅ ਰਿਹਾ ਜੀ ਆਪਣੇ ਦਾ?
ਵੀਹ ਬਾਈ ਰੁਪਏ।
ਹਾਂਜੀ ਦੋਸਤੋ, ਵੀਹ ਬਾਈ ਰੁਪਏ ਦਾ ਕੱਦੂ ਦਾ ਭਾਅ ਰਿਹਾ ਜੀ। ਆਪਾਂ ਦਿਖਾਉਣਾ ਤੁਹਾਨੂੰ ਅੱਜ ਕੱਦੂ ਕਿਹੜੇ ਆ ਬਈ। ਵੀਹ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਵਿਕਿਆ ਜੀ ਅੱਜ। ਠੀਕ ਹੈ ਜੀ, ਚਲੋ ਆਪਾਂ ਕਰਦੇ ਹਾਂ ਗੱਲਬਾਤ।
ਵਧੀਆ ਪੰਦਰਾਂ ਕਿਲੋ।
ਹਾਂਜੀ ਦੋਸਤੋ, ਆਹ ਕੱਦੂ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਕੱਦੂ ਦਾ ਜੀ। ਇਹ ਹੋਲਸੇਲ ਦਾ ਰੇਟ ਆ ਜੀ, ਕਿਸੇ ਨੇ ਲੈਣਾ ਇਹ। ਠੀਕ ਹੈ ਜੀ। ਤੋਰੀ ਦਾ ਕੀ ਭਾਅ ਚੱਲ ਰਿਹਾ ਜੰਗਲ ਅੱਜ?
ਤੋਰੀ ਦਾ ਦਸ ਰੁਪਏ।
ਹਾਂਜੀ, ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਹੀ ਭਾਅ ਰਿਹਾ ਜੀ। ਬ- ਠੀਕ ਹੈ ਜੀ, ਅੱਜ ਦਾ ਤੋਰੀ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ। ਆ ਚੀਚੂਆ ਦਾ ਕੀ ਭਾਅ ਰਿਹਾ?
ਇਹ ਹੈ ਨਹੀਂ ਪਤਾ ਮੈਂ ਨਹੀਂ ਆਇਆ ਕਿਲੋ।
ਹਰੀ ਇਹਦਾ ਕੀ ਭਾਅ ਚੱਲਿਆ ਅੱਜ?
ਇਹ ਬਾਈ ਦਸ ਬਾਰਾਂ ਰੁਪਏ ਵੇਚਦਾ।
ਹਾਂਜੀ ਦੋਸਤੋ, ਦਸ ਬਾਰਾਂ ਰੁਪਏ ਦੇ ਭਾਅ ਜੀ ਚੀਜੂ ਦਾ। ਜੇ ਕਿਸੇ ਨੇ ਲੈਣਾ, ਇਕੱਠਾ ਲਫਾਫਾ ਲੈਣਾ ਪੈਂਦਾ, ਹੋਲਸੇਲ ਦਾ ਰੇਟ ਆ ਬਾਈ ਦਾ ਇਹ। ਠੀਕ ਹੈ ਜੀ। ਤੇ ਹਰੀ ਮਿਰਚ ਕੀ ਭਾਅ ਵਿਕੀ? ਵੀਹ ਰੁਪਏ ਵਿਕ ਗਈ ਅੱਜ?
ਨਹੀਂ ਬਾਈ, ਹਰੀ ਮਿਰਚ ਮਾੜੀ ਤੇਜ਼ ਹੈ।
ਹਾਂਜੀ, ਕੀ ਭਾਅ ਵਿਕੀ ਜੀ ਹਰੀ ਮਿਰਚ?
ਵੀਹ ਤੋਂ ਪੱਚੀ ਤੱਕ।
ਹਾਂਜੀ, ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਭਾਅ ਜੀ ਹਰੀ ਮਿਰਚ ਦਾ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹਦਾ।
ਕਿੰਨੇ ਬਣ ਗਏ ਬਾਈ ਇਹਦੇ? ਇੱਕ ਸੌ ਤੀਹ ਦਾ ਬਾਈ, ਸਾਢੇ ਤੇਰਾਂ ਕਿਲੋ ਇੱਕ ਸੌ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਦਸ ਰੁਪਏ ਕਿਲੋ ਦਾ ਭਾਅ ਹੈ ਪੱਤ ਗੋਭੀ ਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ ਇਹਦਾ ਪੱਤ ਗੋਭੀ ਦਾ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਤਾਂ ਇਕੱਠਾ ਲਫਾਫਾ ਲੈਣਾ ਪੈਣਾ, ਹੋਲਸੇਲ ਦਾ ਰੇਟ ਆ ਜੀ ਇਹਦਾ। ਹਾਂਜੀ ਦੋਸਤੋ, ਚਿੱਬੜ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਚਿੱਬੜ ਦਾ। ਇਹ ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਗ੍ਰੇਡ ਦੀ ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਆ ਜੀ। ਠੀਕ ਹੈ ਨਾ ਜੀ, ਕੋਈ ਐ ਨਹੀਂ ਹੈਗਾ ਵੀ ਕਿਲੋ ਦਾ ਭਾਅ ਜੀ ਇਹ, ਇਕੱਠੇ ਗ੍ਰੇਡ ਦਾ ਭਾਅ ਜੀ ਇਹਦਾ।
ਆ ਪੰਜ ਲਫਾਫੇ ਤੇ ਪੱਤਾ ਗੋਭੀ ਦੇ।
ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ ਦੋ ਸੌ ਰੁਪਏ ਦੀ ਪੰਸੇਰੀ ਦਾ ਭਾਅ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ, ਬਾਈ ਹਰੀ ਹੋਰਾਂ ਕੋਲੋਂ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਇਹ, ਦੋ ਸੌ ਰੁਪਏ ਦੀ ਪੰਸੇਰੀ ਦਾ ਭਾਅ ਜੀ ਇਹਦਾ। ਜੇ ਕਿਸੇ ਨੇ ਲੈਣਾ, ਇਕੱਠੀ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਗਵਾਰਾ ਜੀ ਇਹ। ਹਾਂਜੀ ਦੋਸਤੋ, ਅੱਜ ਦਾ ਧਨੀਏ ਦਾ ਹੋਲਸੇਲ ਦਾ ਰੇਟ ਹੈਗਾ, ਕੀ ਰੇਟ ਆ ਬਈ ਅੱਜ ਧਨੀਏ ਦਾ ਹੋਲਸੇਲ ਦਾ ਜੀ? ਅੱਸੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ, ਕਿੰਨਾ ਲੈਣਾ ਪੈਂਦਾ ਜੇ ਕਿਸੇ ਨੇ ਲੈਣਾ? ਅੱਸੀ ਰੁਪਏ ਨੂੰ ਕਿੰਨਾ ਲੈਣਾ ਪੈਂਦਾ ਜੀ ਲੈਣਾ?
ਅੱਸੀ ਰੁਪਏ ਕਿਲੋ।
ਹਾਂਜੀ ਦੋਸਤੋ, ਜੇ ਕਿਲੋ ਲੈਣਾ ਕਿਸੇ ਨੇ, ਕਿਲੋ ਵੀ ਮਿਲ ਜੂ। ਅੱਸੀ ਰੁਪਏ ਦਾ ਭਾਅ ਜੀ ਇਹਦਾ ਧਨੀਏ ਦਾ। ਠੀਕ ਹੈ ਜੀ। ਪੁਦੀਨੇ ਦਾ ਕੀ ਭਾਅ ਜੀ? ਦਸ ਰੁਪਏ ਗੁੱਟੀ। ਹਾਂਜੀ, ਦਸ ਰੁਪਏ ਗੁੱਟੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ। ਹੋਲਸੇਲ ਦਾ ਰੇਟ ਆ। ਸੌ ਰੁਪਏ ਦੀ ਦਰਜਨ ਮਿਲ ਜੂ ਜੇ ਕਿਸੇ ਨੇ ਲੈਣੀ ਇਕੱਠੀ। ਇੱਕ ਸੌ ਵੀਹ ਰੁਪਏ ਦੀ ਦਰਜਨ ਆ ਜੇ ਕਿਸੇ ਨੇ ਲੈਣੀ ਹੈ। ਹੋਲਸੇਲ ਦਾ ਰੇਟ ਆ ਬਾਈ ਦਾ ਜੀ ਇਹ। ਪਾਲਕ ਜੀ? ਹਾਂਜੀ, ਢਾਈ ਸੌ ਰੁਪਏ ਦੀ ਦਰਜਨ ਆ ਜੇ ਪਾਲਕ ਦੀ, ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ ਜੀ ਇਹ ਵੀ। ਹਾਂਜੀ ਦੋਸਤੋ, ਅੱਜ ਅਚਾਰ ਬਾਰੇ ਵੀ ਗੱਲਬਾਤ ਕਰਦੇ ਆ ਭਾਈ ਵੀ ਅੱਜ ਦਾ ਹੋਲਸੇਲ ਦਾ ਕੀ ਰੇਟ ਆ। ਕੀ ਰੇਟ ਆ ਅੰਕਲ ਇਹਦਾ?
ਇਹ ਪੱਚੀ ਤੋਂ ਤੀਹ ਰੁਪਏ ਵਿਕਦੀ ਹੈ ਵੀਰ।
ਹਾਂਜੀ, ਪੱਚੀ ਤੋਂ ਲੈ ਕੇ ਤੀਹ ਰੁਪਏ ਦਾ ਭਾਅ ਜੀ ਇਹਦਾ ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ, ਇਕੱਠੀ ਲੈਣੀ ਪੈਣੀ ਹੈ। ਇਕੱਠੀ ਲੈਣੀ ਪੈਂਦੀ ਹੈ ਅੰਕਲ?
ਇਕੱਠੀ ਲੈਣੀ ਪੈਣੀ ਹੈ।
ਘੱਟੋ ਘੱਟ ਕਿੰਨੀ ਲੈਣੀ ਪੈਂਦੀ ਹੈ ਇਹ?
ਘੱਟੋ ਘੱਟ ਤੀਹ ਕਿਲੋ।
ਘੱਟੋ ਘੱਟ ਤੀਹ ਕਿਲੋ ਦਾ ਭਾਅ ਜੀ ਇਹਦਾ, ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਸ਼ਿਮਲਾ ਬਾਰੇ ਵੀ ਗੱਲਬਾਤ ਕਰੀਏ ਵੀ ਬਾਈ ਨਾਲ ਵੀ ਕੀ ਭਾਅ ਰਿਹਾ ਜੀ। ਅੰਕਲ, ਸ਼ਿਮਲਾ ਮਿਰਚ ਦਾ ਕੀ ਭਾਅ ਰਿਹਾ ਜੀ ਅੱਜ ਦਾ?
ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਏ।
ਹਾਂਜੀ, ਪੱਚੀ ਤੋਂ ਲੈ ਕੇ ਤੀਹ ਰੁਪਏ ਦਾ ਭਾਅ ਜੀ। ਜੇ ਕਿਸੇ ਨੇ ਲੈਣੀ ਹੈ, ਕਿੰਨੇ ਕਿਲੋ ਲੈਣੀ ਪੈਂਦੀ ਹੈ ਅੰਕਲ ਇਹ?
ਇਹ ਲਿਫਾਫਾ ਹੁੰਦਾ ਪੰਦਰਾਂ ਕਿਲੋ ਦਾ।
ਹਾਂਜੀ ਦੋਸਤੋ, ਘੱਟੋ ਘੱਟ ਪੰਦਰਾਂ ਕਿਲੋ ਲੈਣੀ ਪੈਂਦੀ ਹੈ ਜੇ ਕਿਸੇ ਨੇ ਲੈਣੀ ਆ। ਹੋਲਸੇਲ ਦਾ ਰੇਟ ਆ, ਇਕੱਠੇ ਦਾ ਭਾਅ ਜੀ ਇਹ, ਕਿਲੋ ਦਾ ਭਾਅ ਨਹੀਂ ਹੈਗਾ ਜੀ।
ਚੌਲਾ ਪੰਜਾਹ ਰੁਪਏ, ਸੌ ਰੁਪਏ ਪਚੇਰੀ।
ਠੀਕ ਹੈ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਦਾ ਭਾਅ ਜੀ, ਜੇ ਬਰਨਾਲਾ ਮੰਡੀ ਦਾ ਭਾਅ ਜੀ ਹੋਲਸੇਲ ਦਾ। ਜੇ ਕਿਸੇ ਨੇ ਲੈਣਾ, ਘੱਟੋ ਘੱਟ ਗ੍ਰੇਡ ਲੈਣਾ ਪੈਂਦਾ ਇਕੱਠਾ ਜੀ ਇਹ। ਠੀਕ ਹੈ ਜੀ, ਗ੍ਰੇਡ ਹੁੰਦਾ ਵੱਡਾ ਭਰਿਆ ਹੋਇਆ ਜੀ, ਇਕੱਠਾ ਲੈਣਾ ਪੈਣਾ ਇਹ ਵੀਹ ਕਿਲੋ ਵਾਲਾ ਜੀ ਇਹ। ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਕਿਲੋ ਦਾ ਭਾਅ। ਜੇ ਪੰਸੇਰੀ ਲੈਣੀ ਆ ਕਿਸੇ ਨੇ ਇਕੱਠੀ ਤਾਂ ਪੰਜ ਸੌ ਰੁਪਏ ਦੀ ਮਿਲੂ ਜੇ ਕਿਸੇ ਨੇ ਲੈਣੀ ਆ। ਹੋਲਸੇਲ ਦਾ ਰੇਟ ਆ ਜੀ ਇਹਦਾ। ਠੀਕ ਆ, ਬਾਈ ਕਹਿੰਦਾ ਜੇ ਕਿਸੇ ਨੇ ਕਿਲੋ ਲੈਣਾ ਤਾਂ ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੇ ਕਿਸੇ ਨੇ ਲੈਣਾ ਜੀ ਕਿਲੋ ਵਾਲੇ ਦਾ। ਠੀਕ ਹੈ ਜੀ। ਤੋਂ ਆਪਾਂ ਰਣਜੀਤ ਬਾਈ ਨਾਲ ਵੀ ਗੱਲਬਾਤ ਕਰਦੇ ਆਂ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰੀਏ ਜਾ ਕੇ। ਠੀਕ ਹੈ ਜੀ, ਤੇ ਟਮਾਟਰ ਬਾਰੇ ਪੁੱਛਦੇ ਆਂ ਆਪਾਂ ਵੀ ਕੀ ਭਾਅ ਰਿਹਾ ਜੀ ਟਮਾਟਰ ਦਾ। ਆਪਾਂ ਟਮਾਟਰ ਬਾਰੇ ਗੱਲਬਾਤ ਕਰਦੇ ਆਂ ਆਪਾਂ ਵੀ ਅੱਜ ਦਾ ਕੀ ਭਾਅ ਰਿਹਾ ਰਣਜੀਤ ਬਾਈ ਨਾਲ। ਠੀਕ ਆ, ਤੇ ਗੱਲਬਾਤ ਕਰਦੇ ਆਂ। ਹੋਰ ਰਣਜੀਤ ਬਾਈ, ਠੀਕ ਆ ਬਾਈ? ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਆ? ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ?
ਭਾਈ, ਟਮਾਟਰ ਅੱਜ ਵਿਕਿਆ ਹੈਗਾ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ।
ਹਾਂਜੀ ਦੋਸਤੋ, ਰੇਟ ਘਟ ਗਿਆ। ਕੱਲ ਹੀ ਸੀਗਾ ਤੀਹ ਰੁਪਏ ਦਾ ਭਾਅ ਜੀ, ਅੱਜ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ, ਇਕੱਠਾ ਗ੍ਰੇਡ ਲੈਣਾ ਪੈਣਾ।
ਨਰਮ ਟਮਾਟਰ ਦਸ ਬਾਰਾਂ ਹੀ ਵਿਕਿਆ ਜੀ ਥੋੜ੍ਹਾ।
ਜੇ ਨਰਮ ਟਮਾਟਰ ਲੈਣਾ ਜੀ ਕਿਸੇ ਨੇ, ਉਹ ਦਸ ਰੁਪਏ ਦਾ ਭਾਅ ਵਿਕਿਆ ਜੀ ਟਮਾਟਰ ਨਰਮਾ ਜਿਹੜਾ ਜੀ। ਠੀਕ ਹੈ ਜੀ।
ਇਹ ਹੋਲਸੇਲ ਦੇ ਰੇਟ ਨੇ ਜੀ, ਇਕੱਠਾ ਲੈਣਾ ਪੈਂਦਾ, ਕਾਊਂਟਰ ਦਾ ਭਾਈ ਆ ਜਾਂਦਾ ਇਹ ਪੂਰਾ।
ਕੁਆਂਟਲ ਜੀ, ਹੋਲਸੇਲ ਦਾ ਰੇਟ ਹੈ ਜੀ।
ਹਾਂਜੀ, ਹੋਲਸੇਲ ਦਾ ਰੇਟ ਆ ਜੀ, ਕਾਊਂਟਰ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਕਿਸੇ ਨੇ ਲੈਣਾ ਜੀ ਟਮਾਟਰ ਬਾਈ ਰਣਜੀਤ ਨੂੰ ਮਿਲ ਸਕਦੇ ਹੋ ਜੇ ਕਿਸੇ ਨੇ ਲੈਣਾ ਟਮਾਟਰ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਪੰਜ ਸੌ ਰੁਪਏ ਦਾ ਲਿਫਾਫੇ ਦਾ ਭਾਅ ਜੀ ਚਾਈਨਾ ਖੀਰੇ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ, ਵੀਹ ਕਿਲੋ ਦਾ ਲਿਫਾਫੇ ਦੇ ਵਿੱਚ ਵਜਨ ਹੁੰਦਾ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਦੀ ਪੰਸੇਰੀ ਦਾ ਭਾਅ, ਜੇ ਮੂਲੀ ਲੈਣੀ ਆ ਕਿਸੇ ਨੇ ਹੋਲਸੇਲ ਦਾ ਰੇਟ ਆ ਜੀ ਮੂਲੀ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਵੀ ਤਰਬੂਜ ਦਾ ਅੱਜ ਦਾ ਕੀ ਭਾਅ ਰਿਹਾ, ਤੇ ਆਪਾਂ ਗੱਲਬਾਤ ਕਰੀਏ ਬਾਈ ਨਾਲ। ਬਾਈ, ਤਰਬੂਜ ਦਾ ਅੱਜ ਕੀ ਭਾਅ ਰਿਹਾ ਜੀ?
ਸੱਤ ਰੁਪਏ ਕਿਲੋ ਚੱਲਦਾ ਬਈ, ਸੱਤ ਰੁਪਏ।
ਹਾਂਜੀ ਦੋਸਤੋ, ਸੱਤ ਰੁਪਏ ਦਾ ਭਾਅ ਜੀ ਤਰਬੂਜ ਦਾ ਇਹ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ। ਬਾਈ, ਕਿੰਨੇ ਕਿਲੋ ਭਰ ਦੋਗੇ ਜੇ ਕਿਸੇ ਨੇ ਲੈਣਾ?
ਗੱਟਾ ਭਰ ਕੇ ਜੀ।
ਗੱਟਾ ਭਰ ਕੇ ਮਿਲੂਗਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ।
ਵੀਹ ਤੋਂ ਪੰਜਾਹ ਕਿਲੋ ਤੱਕ।
ਪੰਜਾਹ ਘੱਟੋ ਘੱਟ ਪੰਜਾਹ ਕਿਲੋ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ, ਹੋਲਸੇਲ ਦਾ ਰੇਟ ਆ ਇਹ। ਠੀਕ ਹੈ ਜੀ। ਤੇ ਉਹ ਹਰੇ ਵਾਲਾ ਤਰਬੂਜ ਕੀ ਭਾਅ ਲੱਗਦਾ ਉਹ?
ਉਹ ਵੀ ਸੱਤ ਹੀ ਲਾਵਾਂਗੇ ਜੀ।
ਸੱਤ ਰੁਪਏ ਦੀ ਭਾਅ ਜੀ, ਛੇ ਸੱਤ ਰੁਪਏ ਦਾ ਭਾਅ ਜੀ ਉਹ ਵੀ ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਇਹ। ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ, ਇਹ ਇਕੱਠਾ ਲੈਣਾ ਪੈਣਾ ਘੱਟੋ ਘੱਟ ਪੰਜਾਹ ਕਿਲੋ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਇਹਦੇ ਨਾਲ ਵੀ ਗੱਲਬਾਤ ਕਰ ਲਈ ਵੀ ਤਰਬੂਜ ਦਾ ਕੀ ਭਾਅ ਰਿਹਾ ਜੀ ਤੇ ਕੀ ਭਾਅ ਚੱਲ ਰਿਹਾ ਬਾਈ ਹੋਰਾਂ ਦਾ।
ਸੱਤ ਰੁਪਏ ਕਿਲੋ।
ਬਾਈ, ਕੀ ਭਾਅ ਚੱਲੀ ਜਾਂਦਾ ਆਪਣੇ ਤਰਬੂਜ ਦਾ?
ਰੇਟ ਅੱਜ ਵੀ ਚੱਲੀ ਜਾਂਦਾ ਸੱਤ ਤੋਂ ਅੱਠ ਦੇ ਵਿੱਚ ਦੇ ਵਿੱਚ ਚੱਲੀ ਜਾਂਦਾ।
ਹਾਂਜੀ ਦੋਸਤੋ, ਸੱਤ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਤਰਬੂਜ ਦਾ ਵਧੀਆ ਦਾ। ਆਪਾਂ ਤੁਹਾਨੂੰ ਦਿਖਾਉਣਾ ਵੀ ਤਰਬੂਜ ਕਿਹੜਾ ਜੀ। ਆਹ ਆਹ ਪਿਆ ਜੀ ਤਰਬੂਜ, ਪੂਰਾ ਵਧੀਆ ਤਰਬੂਜ ਆ ਜੀ ਇਹ। ਤੇ ਆਹ ਬਾਈ ਕੱਟਿਆ ਹੋਇਆ, ਕੱਟ ਕੇ ਵੀ ਦੇਖ ਰਿਹਾ ਬਾਈ। ਠੀਕ ਹੈ ਜੀ, ਆਹ ਕੱਟਿਆ ਪਿਆ ਪੀਸ ਤੇ ਆਹ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਲਾਲ ਤਰਬੂਜ ਆ। ਠੀਕ ਹੈ, ਬਾਈ ਹੋਰਾਂ ਦਾ ਇਹ ਹੋਲਸੇਲ ਦਾ ਰੇਟ ਆ ਜੀ ਇਹ। ਜੇ ਕਿਸੇ ਨੇ ਲੈਣਾ, ਜੇ ਕਿਸੇ ਨੇ ਲੈਣਾ ਤਾਂ ਕਿੰਨੇ ਕਿਲੋ ਲੈਣਾ ਪੈਂਦਾ ਬਾਈ ਇਹ?
ਪੰਜਾਹ ਕਿਲੋ ਤੋਂ ਘੱਟ ਨਹੀਂ ਮਿਲਣਾ।
ਕਿਸੇ ਨੂੰ ਪੰਜਾਹ ਕਿਲੋ ਤੋਂ ਘੱਟ ਨਹੀਂ ਮਿਲਣਾ, ਜੇ ਲੈਣਾ ਕਿਸੇ ਨੇ ਘੱਟੋ ਘੱਟ ਪੰਜਾਹ ਕਿਲੋ ਲੈਣਾ ਪੈਣਾ ਜੀ ਕਿਸੇ ਨੇ ਲੈਣਾ। ਠੀਕ ਹੈ, ਬਾਈ ਹੋਰੀ ਤਾਜ਼ੇ ਤਰਬੂਜ ਨੇ ਬਾਈ ਦੇ ਪੂਰੇ ਵਧੀਆ ਲੈ ਕੇ ਆਉਂਦਾ, ਫਰੈਸ਼ ਨੇ ਬਾਈ ਹਨਾ ਪੂਰੇ।
ਹਾਂਜੀ ਹਾਂਜੀ, ਓਕੇ ਜੀ।
ਓਕੇ ਜਮਾ ਪੀਸ ਬਾਈ। ਠੀਕ ਹੈ ਜੀ। ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਆਂ ਵੀ ਅੱਜ ਫਰੂਟ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰੀਏ ਬਾਈ ਹੋਰਾਂ ਨਾਲ ਜਾ ਕੇ। ਦੋਸਤੋ, ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ ਅੱਜ ਫਰੂਟ ਦਾ ਕੀ ਭਾਅ ਰਿਹਾ ਜੀ, ਤੇ ਅੰਬ ਬਾਰੇ ਗੱਲਬਾਤ ਕਰਦੇ ਆਂ ਪਹਿਲਾਂ ਵੀ ਅੰਬ ਦਾ ਕੀ ਭਾਅ ਰਿਹਾ ਬਾਈ। ਤੇ ਆਪਣੇ ਅੰਬ ਦਾ ਕੀ ਭਾਅ ਰਿਹਾ ਬਾਈ?
ਅੰਬ ਪੈਂਹਠ ਰੁਪਏ ਦੀ, ਛਿਆਹਠ ਰੁਪਏ ਦੋ ਰੇਟ।
ਤੇ ਹਾਂਜੀ ਦੋਸਤੋ, ਇਹ ਕਿੰਨਾ ਪੈਂਹਠ ਰੁਪਏ ਇਹ?
ਅੰਬ ਦੇਖੋ ਜੀ, ਇੱਕ ਨੰਬਰ ਅੰਬ ਆ ਜੀ।
ਆਹ ਅੰਬ ਦੇਖੋ ਜੀ, ਪੂਰਾ ਵਧੀਆ ਇੱਕ ਨੰਬਰ ਦਾ ਅੰਬ ਆ ਜੀ ਇਹ ਪੂਰਾ ਵਧੀਆ। ਠੀਕ ਹੈ ਜੀ, ਇਹ ਸਪੈਦਾ ਅੰਬ ਦਾ ਭਾਅ ਜੀ ਇਹ ਪੈਂਹਠ ਰੁਪਏ ਦਾ ਭਾਅ ਜੀ ਇਹ।
ਹਾਂਜੀ, ਪੈਂਹਠ।
ਹਾਂਜੀ, ਪੈਂਹਠ ਰੁਪਏ ਦਾ ਭਾਅ, ਜੇ ਕਿਸੇ ਨੇ ਲੈਣਾ ਇਕੱਠਾ ਲੈਣਾ ਪੈਣਾ, ਹੋਲਸੇਲ ਦਾ ਰੇਟ ਆ ਇਹ ਬਾਈ ਹੋਰਾਂ ਦਾ। ਠੀਕ ਹੈ ਜੀ। ਤੇ ਆਪਾਂ ਕੇਲੇ ਬਾਰੇ ਵੀ ਦੱਸ ਦਈਏ ਭਰਾ, ਕੇਲੇ ਦਾ ਭਾਅ ਕੀ ਰਿਹਾ ਜੀ ਅੱਜ ਦਾ? ਆਜੋ ਬਾਈ।
ਕੇਲਾ ਹੁੰਦਾ ਬਿਆਲੀ ਜੀ, ਇਕਤਾਲੀ, ਦੋ ਰੇਟ ਆਉਂਦੇ ਜੀ।
ਹਾਂਜੀ ਹਾਂਜੀ, ਇਕਤਾਲੀ ਤੋਂ ਲੈ ਕੇ ਬਿਆਲੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ, ਦੋ ਭਾਅ ਆਉਂਦੇ ਜੀ ਕੇਲੇ ਦੇ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ। ਕਿੰਨ- ਘੱਟੋ ਘੱਟ ਕਿੰਨੇ ਕਿਲੋ ਲੈਣਾ ਪੈਂਦਾ ਇਹ?
ਗ੍ਰੇਡ ਹੀ ਲੈਣਾ ਪੈਂਦਾ ਵੀਰੇ।
ਹਾਂਜੀ, ਜੇ ਕਿਸੇ ਨੇ ਲੈਣਾ ਤਾਂ ਗ੍ਰੇਡ ਹੀ ਲੈਣਾ ਪੈਣਾ, ਘੱਟੋ ਘੱਟ ਸੋਲਾਂ ਕਿਲੋ ਨਿਕਲਦਾ ਗ੍ਰੇਡ ਦੇ ਵਿੱਚ ਜੇ ਕਿਸੇ ਨੇ ਲੈਣਾ ਜੀ ਇਹ। ਠੀਕ ਆ ਬਾਈ, ਆਪਾਂ ਕੇਲਾ ਵੀ ਦਿਖਾ ਦਈਏ ਵੀ ਕੇਲਾ ਕਿੱਦਾਂ ਦਾ।
ਤੇ ਆਪਾਂ ਮੌਸੰਮੀ ਬਾਰੇ ਵੀ ਗੱਲਬਾਤ ਕਰਦੇ ਆਂ ਬਾਈ ਨੂੰ ਵੀ ਮੌਸੰਮੀ ਦਾ ਕੀ ਭਾਅ ਰਿਹਾ ਜੀ। ਤੇ ਮੌਸੰਮੀ ਦਾ ਕੀ ਭਾਅ ਰਿਹਾ ਬਈ ਆਹ?
ਸਾਢੇ ਗਿਆਰਾਂ ਸੌ।
ਆ ਠੀਕ ਹੈ ਜੀ। ਘੱਟੋ ਘੱਟ ਕਿੰਨੇ ਕਿਲੋ ਹੁੰਦੀ? ਵੀਹ ਕਿਲੋ ਹੁੰਦੀ ਹੈ ਚ?
ਹਾਂ, ਉੱਨੀ ਵੀਹ।
ਹਾਂਜੀ ਦੋਸਤੋ, ਵੀਹ ਵੀਹ ਕਿਲੋ ਹੁੰਦੀ ਹੈ ਜੇ ਕਿਸੇ ਨੇ ਲੈਣੀ ਹੈ। ਵੀਹ ਕਿਲੋ ਦੀ ਭਰਤੀ ਹੈ ਇਹਦੇ ਵਿੱਚ ਮੌਸੰਮੀ ਦੀ, ਤੇ ਇੱਕ ਹਜ਼ਾਰ ਪੰਜਾਹ ਦੀ ਮਿਲ ਜੂ ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਇਹ। ਤੇ ਵੀ ਨਰੀਅਲ ਦਾ ਕੀ ਭਾਅ ਚੱਲ ਰਿਹਾ ਬਈ ਇਹਦਾ?
ਇਹ ਸੱਤ ਸੌ ਜੀ।
ਹਾਂਜੀ ਦੋਸਤੋ, ਸੱਤ ਸੌ ਦਾ ਸੱਤ ਸੌ ਦਾ ਲਿਫਾਫਾ ਮਿਲੂ ਜੇ ਕਿਸੇ ਨੇ ਲੈਣਾ। ਕਿੰਨੇ ਪੀਸ ਹੁੰਦਾ? ਦਸ ਹੁੰਦੇ ਚ?
ਦਸ ਪੀਸ ਹੁੰਦੇ।
ਹਾਂਜੀ ਦੋਸਤੋ, ਦਸ ਪੀਸ ਹੁੰਦੇ ਆ ਇਹਦੇ ਵਿੱਚ। ਠੀਕ ਆ, ਹੋਲਸੇਲ ਦਾ ਰੇਟ ਆ ਇਹ ਵੀ। ਜੇ ਕਿਸੇ ਨੇ ਲੈਣਾ, ਇਕੱਠਾ ਹੀ ਲੈਣਾ ਪੈਣਾ ਲਿਫਾਫਾ ਜੀ। ਠੀਕ ਆ ਜੀ। ਪਾਈਨਐਪਲ ਦਾ ਅੱਜ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
ਪਾਈਨਐਪਲ ਚਾਲੀ ਰੁਪਏ ਜੀ।
ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਚਾਲੀ ਤੋਂ ਲੈ ਕੇ ਉਨਤਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ।
ਚਾਲੀ ਤੋਂ ਉਨਤਾਲੀ।
ਆਪਾਂ ਪਾਈਨਐਪਲ ਵੀ ਦਿਖਾ ਦਈਏ ਤੁਹਾਨੂੰ ਵੀ ਕਿਹੜਾ ਜੀ।
ਆ ਜੀ, ਇੱਕ ਨੰਬਰ ਹੈ ਜੀ, ਦੇਖੋ।
ਆਹ ਦੇਖੋ ਜੀ, ਪੂਰਾ ਵਧੀਆ ਪਾਈਨਐਪਲ ਆ ਜੀ ਇਹ। ਠੀਕ ਹੈ ਜੀ, ਬਾਈ ਹੋਰਾਂ ਦਾ ਹੋਲਸੇਲ ਦਾ ਰੇਟ ਆ ਇਹ, ਜੇ ਕਿਸੇ ਨੇ ਲੈਣਾ ਇਹ।
ਕੀ ਰੇਟ ਹੈ ਜੀ ਇਹ?
ਠੀਕ ਹੈ ਜੀ।
ਚਾਲੀ। ਚਾਲੀ ਰੁਪਏ ਕਿਲੋ ਪਾਈਨਐਪਲ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ, ਨੈਟ ਚਾਲੀ ਰੁਪਏ ਦਾ ਭਾਅ ਜੀ ਇਹਦਾ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ, ਇਕੱਠਾ ਲੈਣਾ ਪੈਣਾ ਇਹ।
ਠੀਕ ਹੈ।
ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਪਚਵੰਜਾ ਰੁਪਏ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਦਾ ਤੱਕ ਦਾ ਭਾਅ ਜੀ ਇਹਦਾ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ, ਇਕੱਠਾ ਲੈਣਾ ਪੈਣਾ ਜੀ ਅੰਬ ਦਾ ਭਾਅ। ਠੀਕ ਹੈ ਜੀ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਇਹਦਾ ਸੌ ਰੁਪਏ ਦਾ ਭਾਅ ਜੀ, ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਇਹ। ਠੀਕ ਹੈ ਜੀ। ਤੇ ਜੇ ਕਿਸੇ ਨੇ ਲੈਣਾ, ਇਕੱਠਾ ਲੈਣਾ ਪੈਣਾ, ਸੌ ਰੁਪਏ ਕਿਲੋ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ, ਇਹ ਇਕੱਠਾ ਹੀ ਲੈਣਾ ਪੈਣਾ। ਘੱਟੋ ਘੱਟ ਬਾਰਾਂ ਤੇਰਾਂ ਕਿਲੋ ਹੁੰਦਾ ਇਹਦੇ ਵਿੱਚ ਆਲੂ ਬੁਖਾਰਾ ਜੀ। ਠੀਕ ਹੈ ਜੀ। ਆਪਾਂ ਘੱਟ ਡੱਬੀ ਵਾਲਾ ਵੀ ਤੁਹਾਨੂੰ ਆਲੂ ਬੁਖਾਰਾ ਦਿਖਾਵਾਂਗੇ, ਉਹਦਾ ਕੀ ਭਾਅ ਜੀ। ਤੇ ਆਲੂ ਬੁਖਾਰੇ ਦਾ ਭਾਅ ਹੈਗਾ ਜੀ ਅੱਸੀ ਰੁਪਏ ਦਾ ਭਾਅ ਜੀ। ਥੋੜਾ ਜਿਹਾ ਹਲਕਾ ਹੁੰਦਾ ਜੀ ਇਹ, ਉਹ ਵਧੀਆ ਕੁਆਲਿਟੀ ਦਾ ਸੀ, ਉਹ ਸੌ ਰੁਪਏ ਦਾ ਭਾਅ ਜੀ। ਤੇ ਥੋੜੀ ਜਿਹੀ ਲੋ ਕੁਆਲਿਟੀ ਹੈ ਥੋੜੀ ਜਿਹੀ, ਤਾਂ ਅੱਸੀ ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਜੇ ਕਿਸੇ ਨੇ ਲੈਣਾ, ਇਕੱਠਾ ਲੈਣਾ ਪੈਣਾ, ਹੋਲਸੇਲ ਦਾ ਰੇਟ ਆ ਜੀ। ਹਾਂਜੀ ਦੋਸਤੋ, ਜੇ ਕਿਸੇ ਨੇ ਡੱਬੀ ਆਲੂ ਬੁਖਾਰੇ ਵਾਲੀ ਛੋਟੀ ਲੈਣੀ ਆ ਤਾਂ ਉਹ ਮਿਲ ਜੂ ਤੁਹਾਨੂੰ ਦੋ ਸੌ ਰੁਪਏ ਦੀ ਮਿਲ ਜੂ ਜੇ ਲੈਣੀ ਆ ਕਿਸੇ ਨੇ, ਹੋਲਸੇਲ ਦਾ ਰੇਟ ਆ ਜੀ ਇਹ। ਵੀਰੇ, ਕਿੰਨੇ ਕਿਲੋ ਹੁੰਦਾ ਇਹਦੇ ਵਿੱਚ?
ਵੀਰੇ ਆੜੂ ਆ, ਉਹ ਹਿਸਾਬ ਹੈਗਾ।
ਹਾਂਜੀ ਦੋਸਤੋ, ਢਾਈ ਕਿਲੋ ਦਾ ਹੁੰਦਾ ਆਲੂ ਬੁਖਾਰਾ। ਜੇ ਕਿਸੇ ਨੇ ਲੈਣਾ, ਦੋ ਸੌ ਰੁਪਏ ਦੀ ਡੱਬੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਠੀਕ ਹੈ ਜੀ। ਉਹ ਲੀਚੀ ਦਾ ਭਾਅ ਹੈਗਾ ਜੀ ਅੱਜ ਦਾ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਹੋਲਸੇਲ ਦਾ ਭਾਅ ਜੀ ਲੀਚੀ ਦਾ। ਜੇ ਕਿਸੇ ਨੇ ਲੈਣਾ, ਇਕੱਠਾ ਬੰਦ ਡੱਬਾ ਲੈਣਾ ਪੈਂਦਾ ਜੀ, ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਭਾਅ ਹੈਗਾ ਜੀ ਅੱਜ ਦਾ ਤੇ ਤੇਰਾਂ ਸੌ ਰੁਪਏ ਦਾ ਡੱਬੇ ਦਾ ਬੰਦ ਦਾ ਭਾਅ ਜੀ ਇਹ, ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ। ਤੇ ਡੱਬਾ ਬੰਦ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ। ਤੇ ਘੱਟੋ ਘੱਟ ਇਹਦੇ ਵਿੱਚ ਵੀਹ ਪੀਸ ਹੁੰਦੇ ਆ, ਤੇਰਾਂ ਸੌ ਦਾ ਪੈਕ ਮਿਲੂ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ। ਕੀਵੀ ਦਾ ਭਾਅ ਹੈਗਾ ਜੀ ਅਠਾਰਾਂ ਸੌ ਦੀ ਪੇਟੀ ਆ ਜੇ ਕਿਸੇ ਨੇ ਲੈਣੀ ਆ ਜੀ। ਠੀਕ ਹੈ ਜੀ। ਕੀਵੀ ਦਾ ਭਾਅ ਇਹਦੇ ਵਿੱਚ ਚੌਵੀ ਪੀਸ ਹੁੰਦੇ ਆ, ਅਠਾਰਾਂ ਸੌ ਦਾ ਮਿਲੂ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ ਇਹਦਾ।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਬੱਤੀ ਤੋਂ ਲੈ ਤੀਹ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ, ਹੋਲਸੇਲ ਦਾ ਰੇਟ ਆ ਜੀ ਪਪੀਤੇ ਦਾ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਇਕੱਠਾ ਗ੍ਰੇਡ ਲੈਣਾ ਪੈਣਾ ਜੀ। ਇਹ ਗੱਲਬਾਤ ਕਰਦੇ ਆ ਵੀ ਸੇਬ ਦਾ ਅੱਜ ਦਾ ਕੀ ਭਾਅ ਰਿਹਾ। ਬਾਈ, ਸੇਬ ਦਾ ਕੀ ਭਾਅ ਰਿਹਾ ਜੀ ਇਹਦਾ?
ਅੱਜ ਦਾ ਸੇਬ ਦਾ ਹੈਗਾ ਰੇਟ ਸਾਢੇ ਅਠਾਰਾਂ ਸੌ ਦਾ ਡੱਬਾ।
ਅੱਛਾ ਜੀ।
ਬੈ- ਵਧੀਆ, ਬਹੁ- ਬਹੁਤ ਹੀ ਬੈਸਟ ਕੁਆਲਿਟੀ ਦਾ ਹੈਗਾ। ਪੰਜਾਹ ਦਾਣਾ ਇਹਦਾ ਨਾਮ ਹੈਗਾ।
ਹਾਂਜੀ,
ਪੰਜਾਹ ਦਾਣਾ ਹੁੰਦਾ, ਜਿਵੇਂ ਕਿ ਇਹ ਚਾਲੀ ਦਾਣਾ ਹੈਗਾ, ਇਹ ਪੰਜਾਹ ਦਾਣਾ ਹੈਗਾ।
ਠੀਕ ਹੈ ਜੀ।
ਪੂਰਾ ਬੈਸਟ ਕੁਆਲਿਟੀ ਦਾ ਸੇਬ ਆ ਇਹ। ਅੱਜ ਦੀ ਮੰਡੀ ਦਾ ਰੇਟ ਸਾਢੇ ਅਠਾਰਾਂ ਸੌ ਦਾ ਹੈਗਾ ਤੇ ਘੱਟ ਵਾਲਾ ਲੈਣਾ ਉਹ ਵੀ ਹੈਗਾ ਬਈ।
ਹਾਂਜੀ, ਚਲੋ ਆਪਾਂ ਘੱਟ ਵਾਲਾ ਵੀ ਦਿਖਾ ਦਿੰਦੇ ਜੀ। ਇਹ ਪੂਰਾ ਵਧੀਆ ਕੁਆਲਿਟੀ ਦਾ ਮਾਲ ਆ ਜੀ ਇਹ।
ਬੈਸਟ ਕੁਆਲਿਟੀ ਦਾ ਇਹੀ ਹੈ।
ਠੀਕ ਹੈ ਜੀ, ਬੰਦ ਡੱਬਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ। ਆਹ ਸੇਬ ਆਪਾਂ ਤੁਹਾਨੂੰ ਥੋੜਾ ਜਿਹਾ ਹਲ ਸੇਬ ਸਸਤੇ ਰੇਟ 'ਚ ਮਿਲ ਜਾਂਦਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ। ਡੱਬਾ ਬੰਦ ਲੈਣਾ ਪਊ ਜੇ ਕਿਸੇ ਨੇ ਲੈਣਾ। ਇਹ ਸੋਲਾਂ ਸੌ ਦਾ ਡੱਬਾ ਮਿਲੂਗਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਇਹ। ਠੀਕ ਹੈ ਜੀ, ਘੱਟੋ ਘੱਟ ਇਹਦੇ ਵਿੱਚ ਦਸ ਦਾ ਸਾਢੇ ਦਸ ਕਿਲੋ ਹੁੰਦਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਡੱਬੇ ਬੰਦ ਦਾ ਜੀ। ਹਾਂਜੀ ਦੋਸਤੋ, ਨਾਰਾਂ ਦਾ ਭਾਅ, ਪੇਟੀ ਦਾ ਭਾਅ ਹੈਗਾ ਜੀ ਤੇਰਾਂ ਸੌ ਰੁਪਏ ਦੀ ਪੇਟੀ ਦਾ ਭਾਅ ਜੀ ਨਾਰਾਂ ਦਾ। ਪੂਰਾ ਵਧੀਆ ਨਾਰ ਆ ਜੀ ਇਹ, ਤੇ ਘੱਟੋ ਘੱਟ ਦਸ ਕਿਲੋ ਦਾ ਭਰਿਆ ਹੁੰਦਾ ਜੀ ਨਾਰਾਂ ਦਾ, ਪੈਕ ਕੀਤਾ ਹੁੰਦਾ ਜੀ ਡੱਬੇ ਦੇ ਵਿੱਚ। ਠੀਕ ਹੈ ਜੀ, ਦਸ ਕਿਲੋ ਹੁੰਦਾ ਜੀ ਇਹਦੇ ਵਿੱਚ ਨਾਰਾਂ। ਜੇ ਕਿਸੇ ਨੇ ਲੈਣਾ, ਇਕੱਠੀ ਪੇਟੀ ਲੈਣੀ ਪੈਣੀ ਆ ਬੰਦ ਜੀ। ਇਹ ਹੋਲਸੇਲ ਦਾ ਰੇਟ ਆ, ਤੇਰਾਂ ਸੌ ਰੁਪਏ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਜੀ। ਬਾਬੂ ਜੀ ਹੋਰੀ ਗਏ ਤੇ ਬਾਹਰ ਹੈ, ਤੋਂ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਆਲੂ ਅੱਜ ਦਾ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ, ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਆਪਣੇ ਅੱਜ?
नमस्कार। आलू बिका जी आज साढ़े तीन सौ लेके साढ़े पाँच सौ रुपये।
ਹਾਂਜੀ ਦੋਸਤੋ, ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਪੰਜ ਸੌ ਦਾ ਭਾਅ ਰਿਹਾ ਜੀ ਆਲੂ ਦਾ ਜੀ।
साढ़े पाँच सौ हाँ, आलू का आज का
ਤੇ ਚਲੋ ਆਪਾਂ ਦਿਖਾਉਣਾ ਤੁਹਾਨੂੰ ਅੱਜ ਆਲੂ ਕਿਹੜਾ ਜੀ।
हाँ, साढ़े चार सौ रुपये जी।
ਆਹ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਆਲੂ ਦਾ।
हाँ जी, हाँ जी, हाँ जी, हाँ जी।
ਠੀਕ ਹੈ ਜੀ, ਕਿਹੜਾ ਆਲੂ ਆ ਜੀ ਇਹ ਬਾਬੂ ਜੀ?
ये ख्याति आलू है।
ਖਾਤੀ ਆਲੂ ਆ ਜੀ, ਸਾਢੇ ਚਾਰ ਸੌ ਰੁਪਏ ਦਾ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਹੋਲਸੇਲ ਦਾ ਰੇਟ ਆ ਜੀ ਇਹ, ਪੰਜਾਹ ਕਿਲੋ ਦੀ ਭਰਤੀ ਹੁੰਦੀ ਆ ਗੱਟੇ ਦੇ ਵਿੱਚ ਜੀ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਆਰ ਐਲ ਆਰ ਐਲ ਹੀ ਆ ਜੀ ਇਹ।
ते आ साढ़े पाँच सौ। हाँ।
ਹਾਂਜੀ, ਸਾਢੇ ਪੰਜ ਸੌ ਦਾ ਜੀ ਆਲੂ ਇਹ, ਲਾਲ ਆਲੂ ਦਾ ਭਾਅ ਜੀ, ਪੂਰਾ ਵਧੀਆ ਆਲੂ ਆ ਜੀ ਇਹ, ਸਾਢੇ ਪੰਜ ਸੌ ਦਾ ਗੱਟਾ ਮਿਲ ਜੂਗਾ ਜੀ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਭਾਅ ਜੀ ਇਹ, ਹੋਲਸੇਲ ਦਾ। ਠੀਕ ਹੈ ਜੀ।
ते डायमंड आलू भी साढ़े पाँच।
ਹਾਂਜੀ ਦੋਸਤੋ, ਡਾਇਮੰਡ ਦਾ ਭਾਅ ਵੀ ਸਾਢੇ ਪੰਜ ਸੌ ਰੁਪਏ ਦਾ ਭਾਅ ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ, ਬਾਬੂ ਹੋਰਾਂ ਨੂੰ ਤੁਸੀਂ ਮਿਲ ਸਕਦੇ ਹੋ ਜੇ ਕਿਸੇ ਨੇ ਖਰੀਦਣਾ ਜੀ।
आ साढ़े चार सौ, साढ़े तीन सौ।
ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਤੁਹਾਨੂੰ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਰਿਹਾ, ਆਪਾਂ ਬਾਬੂ ਨਾਲ ਕਰਦੇ ਹਾਂ ਗੱਲਬਾਤ। ਠੀਕ ਹੈ ਜੀ, ਅੱਜ ਦਾ ਕੀ ਭਾਅ ਰਿਹਾ ਪਿਆਜ਼ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਅੱਠ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ, ਇਹਦਾ ਹੋਲਸੇਲ ਦਾ ਰੇਟ ਆ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ, ਤੇ ਘੱਟੋ ਘੱਟ ਗੱਟਾ ਲੈਣਾ ਪੈਣਾ ਕਿਸੇ ਨੇ, ਜੇ ਕਿਸੇ ਨੇ ਲੈਣਾ ਘੱਟੋ ਘੱਟ ਪੰਜਾਹ ਕਿਲੋ ਜਾਂ ਪਚਵੰਜਾ ਕਿਲੋ ਦਾ ਗੱਟਾ ਹੁੰਦਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ। ਤੇ ਜੇ ਆਹ ਪਿਆਜ਼ ਲੈਣਾ ਤੁਸੀਂ ਨੇ ਵਧੀਆ ਮਥਾਣੀ ਦਾ ਪਿਆਜ਼ ਦਾ ਭਾਅ ਹੈਗਾ ਜੀ ਗਿਆਰਾਂ ਰੁਪਏ ਦਾ ਭਾਅ ਮਥਾਣੀ ਦਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ, ਇਹ ਨਹੀਂ ਹੈ ਵੀ ਕਿਲੋ ਦਾ ਭਾਅ ਇਕੱਠਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ। ਆ ਵੀ ਗਿਆਰਾਂ ਰੁਪਏ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ ਇਹਦਾ। ਠੀਕ ਹੈ ਜੀ।
ਤੇ ਉਹ ਤਿੰਨੇ ਗੱਡੀਆਂ ਖੜੀਆਂ ਨੇ ਜੀ ਸਾਰੀਆਂ, ਉਹ ਗਿਆਰਾਂ ਰੁਪਏ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਤੋਂ ਨਾਸਕ ਦਾ ਪਿਆਜ਼ ਦਾ ਰੇਟ ਵੱਧ ਚੁੱਕਿਆ, ਜੇ ਕਿਸੇ ਨੇ ਲੈਣਾ ਹੋਲਸੇਲ ਦੇ ਰੇਟ ਤੇ ਵੀਹ ਤੋਂ ਲੈ ਕੇ ਇੱਕੀ ਰੁਪਏ ਦਾ ਭਾਅ ਹੋ ਗਿਆ ਨਾਸਕ ਦਾ ਜੀ। ਨਾਸਕ ਦਾ ਪਿਆਜ਼ ਵੱਧ ਚੁੱਕਿਆ ਜੀ, ਜੇ ਕਿਸੇ ਨੇ ਲੈਣਾ ਜਲਦੀ ਤੋਂ ਜਲਦੀ ਲੈ ਜਾਓ, ਪਿਆਜ਼ ਦੇ ਰੇਟ ਵੱਧ ਚੁੱਕੇ ਨੇ ਜੀ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਆ ਜੀ, ਵੀਹ ਤੋਂ ਲੈ ਕੇ ਇੱਕੀ ਰੁਪਏ ਦਾ ਭਾਅ ਨਾਸਕ ਦਾ ਜੀ ਇਹ।